ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੀ ਮੈਂ ਇਹ ਚਾਹੂੰਗਾ ਅਰਦਾਸ ਕਰਾਂਗਾ ਕਿ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ ਸਿਹਤ ਜਾਪਤਾ ਹੋਵੇ ਔਰ ਮੈਂ ਕੋਈ ਕਿਸੇ ਮਜ਼ਾਕ ਦੇ ਰੂਪ ਚ ਯਕ ਨਹੀਂ ਕੀਤਾ ਸੀਗਾ ਇਹ ਬੜਾ ਸੀਰੀਅਸ ਇਸ਼ੂ ਹੈ ਚੀਫ ਮਿਨਿਸਟਰ ਸਾਹਿਬ ਨੂ ਆਪੋਲੋ ਹਸਪੀਟਲ 'ਚ ਇਲਾਜ ਵਾਸਤੇ ਲੈ ਕੇ ਗਏ ਆ ਇਹ ਫੈਕਟ ਹੈ ਮੇਰਾ ਚਿੰਤਾ ਸਿਰਫ ਇਹ ਇਸ ਲਈ ਹੋਈ ਕਿ ਇਸ ਗੱਲ ਨੂੰ ਇੰਨਾ ਸੀਕ੍ਰੀਟ ਕਿਉਂ ਰੱਖਿਆ ਜਾ ਰਿਹਾ ਔਰ ਫੈਕਟ ਆਫ ਦਾ ਮੈਟਰ ਇਹ ਹੈ ਕਿ ਕੱਲ ਹੋਇਆ ਕਿ ਜੇ ਤਾਂ ਚੀਫ ਮਿਨਿਸਟਰ ਸਾਹਿਬ ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ 8:00 ਵਜੇ ਉੱਠੇ ਜੀ 8:00 ਵਜੇ ਬਾਥਰੂਮ ਗਏ ਜੀ 8:00 ਵਜੇ ਬਾਹਰ ਆ ਗਏ ਜੀ 8:00 ਵਜੇ ਰੋਟੀ ਖਾਧੀ ਜੀ 8:00 ਵਜੇ ਆ ਹੋਇਆ ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾ ਜਿਹੜਾ ਨਿਊਜ਼ 18 ਚੈਨਲ ਹੈ ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ ਪਤਾ ਨਹੀਂ ਕੱਲ ਦੁਪਹਿਰ ਦਾ ਕੀ ਛਪ ਸੰਗਿਆ ਦਾਸੀ ਨਹੀਂ ਰਿਹਾ ਕੁਝ ਉਹਨਾਂ ਬਾਰੇ ਔਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ ਵਾਇਜ਼ ਦੇ ਸਟੋਪ ਸੀਕਰਟ ਚੀਫ ਮਿਨਿਸਟਰ ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਆ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ ਜੇ ਜਾਣਦਾ ਹੈ ਤੇ ਉਹ ਇਹ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ ਕਿਉਂਕਿ ਉਹਨੂੰ ਲੱਗਦਾ ਹੈ ਕਿ ਸ਼ਾਇਦ ਉੱਥੇ ਪੜ੍ਹਾਈ ਨਹੀਂ ਹੋ ਰਹੀ ਕਿ ਉਹਨੇ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪੇਸ਼ ਕੀਤਾ ਪਹਿਲਾਂ ਤਾਂ ਮੈਂ ਇਹਦਾ ਇਹਨੂੰ ਸਮਝਦਾ ਆਈ ਕੰਡੈਮ ਇਟ ਔਰ ਮੈਂ ਇਹਨੂੰ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ ਜਿਹੜੀ ਆਪਦੀ ਹੱਕੀ ਮੰਗਾਂ ਲਈ ਲੜਾਈ ਲੜਦੇ ਉਹਨਾਂ ਦਾ અપਮਾਨ ਸਮਝਦਾ। ਔਰ ਮੈਂ ਆਪੇ ਕਹਿੰਦਾ ਕਿ ਹਾਂ ਠੀਕ ਐ ਅਸੀਂ ਇਹ ਗੱਲ ਬਾਰ-ਬਾਰ ਫਲੈਗ ਕਰ ਰਹੇ ਆ ਕਿ ਜੋ ਐਜੂਕੇਸ਼ਨ ਇਨਫਰਾਸਟ੍ਰਕਚਰ ਦੇਣਾ ਚਾਹੀਦਾ ਸਾਡੇ ਅ ਅਧਿਆਪਕ ਸਹਿਬਾਨਾਂ ਨੂੰ ਉਹ ਨਹੀਂ ਮਿਲ ਰਿਹਾ। ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਔਰ ਇਹੀ ਕਾਰਨ ਹੈ ਕਿ ਉਸ ਅਸਲੀਅਤ ਨੂੰ ਮੁੱਖ ਮੰਤਰੀ ਸਾਹਿਬ ਆਪ ਬਿਆਨ ਕਰ ਰਹੇ ਆ। ਕਿ ਜੀ ਪਹਿਲਾਂ ਅਸੀਂ ਵੇਖਦੇ ਆ ਕਿ ਸਕੂਲ ਕਿਵੇਂ ਨਹੀਂ ਜਾਣਾ। ਨਿੱਤਾ ਸਕੂਲ ਤੱਕ ਇੱਕ ਐਡਾ ਵੱਡਾ ਮੰਦਰ ਕੇਂਦਰ ਮੰਨਿਆ ਜਾਂਦਾ ਹੈ ਨੌਲੇਜ ਦਾ ਕਿ ਹਰ ਬੱਚਾ ਉਥੇ ਜਾ ਕੇ ਰਾਜੀ ਹੈ ਕਿਉਂਕਿ ਨੌਲੇਜ ਤੋਂ ਵੱਡਾ ਵੈਪਨ ਜਾਂ ਵੱਡੀ ਤਾਕਤ ਕੋਈ ਨਹੀਂ ਔਰ ਜੇ ਕੋਈ ਬੱਚਾ ਸਕੂਲ ਨਹੀਂ ਜਾਣ ਦਾ ਚਾਹ ਰਿਹਾ ਤੇ ਫੇਲਿਅਰ ਕੀ ਦਾ ਹੁਜੂਦ ਦਾ ਸਰਕਾਰ ਦਾ ਰਾਈਟ ਟੂ ਐਜੂਕੇਸ਼ਨ ਪਾਲਿਸੀ ਥੱਲੇ ਕਿੱਥੇ-ਕਿੱਥੇ ਲੋਕ ਸਰਕਾਰੀ ਸਕੂਲਾਂ 'ਚ ਪੜ ਕੇ ਔਰ ਵੱਡੀ ਗੱਲ ਮੈਂ ਸਮਝਦਾ ਕਿ ਇੱਕ ਵੱਡੀ ਗਿਣਤੀ ਆ ਲੱਖਾਂ ਲੋਕ ਬੱਚੇ ਸਰਕਾਰੀ ਸਕੂਲ ਚ ਪੜਦੇ ਆ ਚੀਫ ਮਿਨਿਸਟਰ ਸਾਹਿਬ ਦਾ ਜਿਹੜਾ ਲਹਾਜਾ ਸੀ ਸਰਕਾਰੀ ਸਕੂਲਾਂ ਨੂੰ ਡਿਸਕ੍ਰਾਈਬ ਕਰਨ ਦਾ ਕੀ ਇਹਦੇ ਨਾਲ ਇਨਰੋਲਮੈਂਟ ਵਧੂਗੀ ਕੀ ਘਟੂਗੀ ਕੀ ਇਹਦੇ ਨਾਲ ਅਧਿਆਪਕ ਸਹਿਬਾਨ ਜਾਂ ਸਕੂਲ ਪੰਜਾਬ ਸਕੂਲ এডਿਕੇਸ਼ਨ ਬੋਰਡ ਦੀ ਬੀ ਮੋਰਲਾਈਜ਼ ਹੋਊਗਾ ਕਿ ਉਹਨਾਂ ਦਾ ਮੋਰਲ ਵਧੂਗਾ ਇਹ ਬਹੁਤ ਸੀਰੀਅਸ ਸਵਾਲ ਨੇ ਔਰ ਫਿਰ ਕਹਿੰਦੇ ਜਦ ਅਸੀਂ ਸਕੂਲ ਚਲੇ ਜਾਂਦੇ ਆ ਫਿਰ ਅਸੀਂ ਇਹ ਵੇਖਦੇ ਆ ਕਿ ਕੰਦ ਟੱਪ ਕੇ ਕਿਵੇਂ ਭਜਣਾ ਹੁੰਦਾ ਤੇ ਦੋ ਚਾਰ ਹੋਰ ਨਿਆਣੇ ਕਿਵੇਂ ਇਹ ਚ ਕੰਮ ਚ ਜੋੜਨੇ ਪੈਂਦੇ ਆ ਮੈਂ ਤਾਂ ਹੈਰਾਨ ਹੋ ਗਿਆ ਕਿ ਆਪ ਵੀ ਇਹੀ ਜੀ ਗੱਲ ਦੱਸ ਕੇ ਹੱਸਦੇ ਸਨ ਤੇ ਪੁੱਛਣ ਵਾਲਾ ਵੀ ਹੈਰਾਨ ਪਰੇਚਾਨ ਔਰ ਅੱਗੇ ਉਹਨੇ ਕਿਹਾ ਕਿਦਾ ਹਮ ਤੋ ਡੁੱਬੇਗੇ ਤੇਰੇ ਕੋ ਵੀ ਲੈ ਡੁੱਬੇਗੇ ਸ਼ਨਮ ਉਹ ਗਹਿ ਜੀਆਂ ਗੱਲਾਂ ਕਾਹ ਕਰਦਾ ਸੀ ਤੇ ਮੈਂ ਉਤੋਂ ਹੀ ਹਿਸਾਬ ਲਾ ਲਿਆ ਤੇ ਡੁੱਬਦਾ ਪੰਜਾਬ ਵੀ ਰਿਹਾ ਲੋਨ ਆਰਡਰ ਦੇ ਹਾਲਾਤ ਵੇਖ ਲੋ ਹਰ ਚੀਜ਼ ਦੇ ਰਾਤ ਵੇਖ ਲੋ ਮਗਰ ਇੱਕ ਤਾਂ ਉਹਨਾਂ ਨੇ ਆਪ ਦੀ ਐਜੂਕੇਸ਼ਨ ਦੀ ਪੋਲ ਖੋਲੀ ਜਿਹੜੀ ਗੱਲ ਆਪੋਜੀਸ਼ਨ ਕਰਦੀ ਸੀ ਉਹਤੇ ਮੋਹਰ ਲਾਈ ਜਿਹੜੀ ਗੱਲ ਦਾ ਰੌਲਾ ਅਧਿਆਪਕ ਸਹਿਬਾਨ ਪਾਉਂਦੇ ਉਸ ਗੱਲ ਤੇ ਮੋਹਰ ਲਾਈ ਦੂਜੀ ਗੱਲ ਦੇਖੋ ਕੱਲ ਜਦ ਉਹਨਾਂ ਦੀ ਸਿਹਤ ਇਹ ਤਾਂ ਮਗਰਲਾ ਮੇਰਾ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਸਿਹਤ ਵਿਗੜੀ ਐ ਵਿਗੜੀ ਕਿਉਂ ਵਿਗੜਨ ਦਾ ਕਾਰਨ ਬੜਾ ਸਿੰਪਲ ਐ ਕਿ ਜੇਦ ਵੱਧ ਤੋਂ ਹੱਦ ਤੋਂ ਵੱਧ ਤੁਸੀਂ ਪੈਕਸ਼ੈਕ ਲਾ ਲੋ ਨਾ ਤੇ ਉੱਤੇ ਥੱਲੇ ਬੋਤਲ ਦੇ ਥੱਲੇ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ ਜਿੰਜੂਰੀਅਸ ਟੂ ਵੈਲ ਹੁਣ ਤੁਸੀਂ ਹਟੋ ਨਾ ਟਲੋ ਨਾ ਮਾਲਾ ਵੇ ਇੱਕ ਦਿਨ ਪਹਿਲਾਂ ਦੀ న్యూਸ 18 ਤੇ ਜੀ ਵੀ ਸਰੂਰ ਚ ਵੇਖੀ ਸਾਰਿਆਂ ਨੇ ਇੰਟਰਵਿਊ ਉਹ ਝੜੀ ਲੱਗੀ ਸੀ ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ ਜਹਾਜ਼ ਤੇ ਕਿਹਨਾਂ ਦਾ OSD ਨਾਲ ਸੀ ਸੁਖਵੀਰ ਮੈਂ ਤੁਹਾਨੂੰ ਇਹ ਨੋਅ ਦੱਸ ਰਿਹਾ ਉਹਨੂੰ ਵੀ ਪੈਗ ਲਵਾਏ ਕਹਿੰਦੇ ਆਪ ਵੀ ਜਹਾਜ਼ ਤੇ ਪੈਗ ਲਾਏ ਪਹਿਲਾ ਮੁੱਖ ਮੰਤਰੀ ਐ ਵੈਸੇ ਹੈ ਬਦਲਾਅ ਵੀ ਇਹ ਏਟਾ ਮਤਲਬ ਭੁੱਕ ਖਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ ਚ ਲਾਉਣਾ ਸ਼ੁਰੂ ਕਰ ਦਿੰਦੇ ਨੇ ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀ ਆ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ ਚਲੋ ਫਰੇਕ ਦੀ ਆਪਦੀ ਆਦਤ ਹੈ ਕੀ ਕਰ ਸਕਦੇ ਆ ਮਗਰ ਕੱਲ ਹੋਇਆ ਕੀ ਆ ਕਿ ਕੱਲ ਪੈਗ ਜਾਹ ਚ ਲੱਗੇ ਜਿਸ ਵਿਚ ਇਸ ਨੋਟ ਅਲਾਉਡ ਇੱਕ ਇੰਨੀ ਕੱਲ ਕੰਮ ਹੋਇਆ ਫਿਰ ਇਹ ਉੱਤਰ ਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੇ ਟਾਰਮੈਕ ਕੰਨੇ ਆ ਜਿਹਨੂੰ ਅਸੀਂ ਜਿੱਥੇ ਜਹਾਜ਼ ਖਲੋਂਦਾ ਉਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਠਾ ਕੇ ਗੱਡੀ 'ਚ ਬਿਠਾ ਲਿਆ ਫਿਰ ਇਹਨਾਂ ਨੂੰ ਲੈ ਕੇ ਘਰੇ ਗਏ ਉਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ ਤੇ ਇੱਕ ਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ 'ਚ ਇਲਾਜ ਹੋ ਜਾਂਦਾ ਜਿਹਦਾ ਇੰਨਾ ਜ਼ਿਕਰ ਕਰਦੇ ਪਤਾ ਨਹੀਂ ਕਿੰਨੇ ਖੋਲਿਆ 700 ਕਹਿੰਦੇ ਕਰੋੜਾਂ ਦਾ ਇਲਾਜ ਕੀਤਾ ਬਲਬੀਰ ਸਿੰਘ ਹੋਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜੀਰ ਆ ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ ਆਮ ਆਦਮੀ ਕਲੀਨਿਕ 'ਲਾ ਇਲਾਜ ਕਰਦਾ ਮਗਰ ਬਿਮਾਰੀ ਐਡੀ ਗੰਭੀਰ ਸੀ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜ਼ਿਆਦਾ ਕੁਝ ਨਹੀਂ ਵੱਧ ਖਾਦੀ ਪੀਤੀ ਤੇ ਡਿੱਗ ਗਏ। ਉਹਦਾ ਰੌਲਾ ਪੈ ਜਾਣਾ ਸੀ। ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਾਹ ਤੇ ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਦੇ ਲਈ ਖਰਚ ਹੋ ਰਿਹਾ ਹੈ। ਲੋਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਸਮੇਂ ਨਾਲ। ਤਨਖਾਹਾਂ ਲੇਟ ਨੇ। ਪ੍ਰਾਣੀ ਪੈਨਸ਼ਨ ਭਰਨੀ ਹੋ ਰਹੀ। ਟੀਏ ਡੀਏ ਨਹੀਂ ਮਿਲ ਰਿਹਾ। ਲੋਕਾਂ ਤੇ ਬੋਝ ਪਾਇਆ ਜਾ ਰਿਹਾ ਤੇ ਸੀਐਮ ਸਾਹਿਬ ਚਾਰਟਰ 'ਚ ਆਉਂਦੇ ਆ ਤੇ ਫਿਰ ਚਾਰਟਰ 'ਚ ਉਹਨਾਂ ਨੂੰ 2 ਘੰਟਿਆਂ ਬਾਅਦ ਵਾਪਸ ਲੈ ਕੇ ਜਾਂਦੇ ਔਰ ਫਿਰ ਉਹਨਾਂ ਨੂੰ ਦਿੱਲੀ ਲੈ ਕੇ ਗਏ ਆ ਔਰ ਦਿੱਲੀ ਅੱਜ ਉਹ ਅਪੋਲੋ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੋਂ ਨੂੰ ਆ ਕੇ ਕਹਿਣਗੇ ਕਿ ਸਾਡਾ ਪੂਰਾ ਬਾਡੀ ਦਾ ਸਕੈਨ ਹੋਇਆ ਪਤਾ ਨਹੀਂ ਇੱਕਦਮ ਚੱਕਰ ਹੈ ਮਗਰ ਤੁਸੀਂ ਕਿਸੇ ਨੂੰ ਪੀ ਲਿਓ ਜਿਹੜਾ ਵੱਧ ਪੈਗ ਲਾਉਂਦਾ ਉਹਨੂੰ ਵੀ ਚੱਕਰ ਇੱਕਦਮ ਹੀ ਆਉਂਦੇ ਆ ਸਰ ਤੁਸੀਂ ਮੁੱਖ ਮੰਤਰੀ ਦਫਤਰ ਜਿਹੜਾ ਹੈ ਇਸ ਖਬਰ ਨੂੰ ਖੰਡਨ ਕਰ ਲਿਆ ਹੈਗਾ ਜੀ ਕਿ ਇਹ ਅਫਵਾਹ ਫਲਾਈ ਜਾ ਰਹੀ ਹੈ ਮੁੱਖ ਮੰਤਰੀ ਜੀ ਸ਼ਵੀ ਨੂੰ ਤਾਂ ਲਾਉਂਦੇ ਕੁਝ ਉਹ ਮੁੱਖ ਮੰਤਰੀ ਜੀ ਟਾ ਟਾ ਛਵੀ ਹੋਵੇ ਟਾ ਲੱਗੇ ਜਰਮਨੀ ਦੇ ਜਹਾਜ਼ ਟੁੱਟ ਗਏ ਸਨ ਕਿ ਨਹੀਂ ਟੁੱਟ ਗਏ ਸਨ ਦੱਸਾ ਹਮੇ ਇੱਕ ਮਜ਼ਾਕ ਬਣਾਇਆ ਫੇਰੋ ਜਿਹੜਾ ਇੱਕ ਥੋੜੇ ਪੱਤਰਕਾਰਾਂ ਦੇ ਸੰਮੇਲਨ ਤੇ ਗਏ ਸੀ ਚੰਡੀਗੜ੍ਹ ਪ੍ਰੈਸ ਕਲੱਬ 'ਚ ਗੱਡੀ 'ਤੇ ਬੁੜਕ ਕੇ ਛਾਲ ਮਾਰੀ ਸੀ ਕਿ ਨਹੀਂ ਮਾਰੀ ਸੀ ਮਗਰ ਉਹ ਵਿਸ਼ਾਲ ਅੰਗਰੇਜ਼ ਸਰ ਕੇ ਨਾਲ ਹੀ ਸਨ ਹੋਰ ਵੀ ਸੀ ਕਈ ਮੈਂ ਤਾਂ ਪੱਤਰਕਾਰ ਵੀ ਦਾ ਤੂੰ ਜਦੋਂ ਮਗਰ ਮਗਰ ਲਈ ਗੱਡੀ 'ਤੇ ਪਿੱਛੋਂ ਪਾਸਿਓਂ ਕੱਢਿਆ ਤੇ ਉਦੋਂ ਨਾ ਢਾਹ ਲੱਗੀ ਜਰਮਨੀ ਦੇ ਤੇ ਜਹਾਜ਼ ਤੇ ਨਹੀਂ ਚੜਨ ਦਿੱਤਾ ਉਦੋਂ ਨਾ ਢਾਹ ਲੱਗੀ ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਚਲੇ ਗਏ ਸ਼ਰਾਬ ਪੀ ਕੇ ਉਹ ਲੋਕਾਂ ਨੇ ਦੌੜਾ ਲਵਾਈਆਂ ਉਦੋਂ ਨਾ ਢਾਹ ਲੱਗੀ ਹੁਣ ਅਸੀਂ ਜੇ ਚਿੰਤਾ ਪ੍ਰਗਟ ਕਰ ਰਹੇ ਆ ਦੇਖੋ ਮੈਂ ਬਾਰ ਬਾਰ ਕਹਿੰਦਾ ਮਜ਼ਾਕ ਦਾ ਵਿਸ਼ਾ ਨਹੀਂ ਆਈ ਵਿਸ਼ਮ ਵਿਲ ਆਈ ਵਿਸ਼ਮ ਗੁੱਡ ਰਿਕਵਰੀ ਉਹਨੇ ਕਾ ਨਿਆਣਾ ਬਟ ਐਟ ਦ ਸੇਮ ਟਾਈਮ ਪੰਜਾਬ ਤੇ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਹੋ ਗਿਆ ਕੀ ਚੀਫ ਮਿਨਿਸਟਰ ਨੂੰ ਇਹ ਅਧਿਕਾਰ ਹੈ ਕਿ ਉਹ ਪ੍ਰਾਈਵੇਟ ਜਹਾਜ਼ਾਂ 'ਚ ਪਹਿਲੀ ਗੱਲ ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ ਤੁਸੀਂ ਸ਼ਰਾਬ ਪੀਓ ਕਿਉਂ ਕਾਰਵਾਈ ਨਹੀਂ ਕੀਤੀ ਇਹਦੇ ਲਈ ਕਾਨੂੰਨ ਵੱਖਰੇ ਨੇ ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ ਦੋ ਤਿੰਨ ਚੈਲੰਜ ਹੈਗੇ ਜਿਹੜੇ ਮਿੰਟ-ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕੋਈ ਰੋਜ਼ਾਨਾ ਸਪੋਕਸਮੈਨ ਉਹ ਵੀ ਬੜੀ ਕਿल्ली ਨਪਦਾ ਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਆਇਆ ਹੋ ਗਿਆ ਹੋ ਗਿਆ ਉਹ ਵੀ ਚੁੱਪ ਕਰ ਜਾਂਦੇ ਦੱਸ ਤਾਂ ਦਿਓ ਭਾਈ ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ ਫਿਰ ਉੱਥੇ ਚੈਨਲ ਵਾਲੇ ਪਹੁੰਚੇ ਉਹਨਾਂ ਨੂੰ ਕਿਹਾ ਕਿ ਪਿੱਛੇ ਹਟ ਜਾਓ ਤੁਸੀਂ ਕਿਸੇ ਨੇ ਖਬਰ ਨਹੀਂ ਲਾਣੀ ਮੈਂ ਹੁਣ ਚੈਨਲ ਦਾ ਨਾਮ ਲਮਾ ਜਿਨ੍ਹਾਂ ਦੇ ਮਾਲਕਾਂ ਨੂੰ ਫੋਨ ਗਿਆ ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਬਾਜ ਰਹੇ ਮੈਂ ਫਿਰ ਕਿਉਂ ਡਰਦੇ ਕਿਉਂ ਡੇ ਡਰਦੇ ਤਾਂ ਨਹੀਂ ਇਸ਼ਤਿਹਾਰ ਬੰਦ ਹੋ ਜਾਂਦਾ ਮੈਂ ਤਾਂ ਜਮਾ ਸਹੀ ਗੱਲ ਕਰ ਰਿਹਾ ਐਸ ਲਈ ਮੈਨੂੰ ਇਹ ਗੱਲ ਤੇ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਪਤਾ ਹੋਵੇ ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਾ ਫਲਰ ਮੋ ਫਲਰ ਮੂ ਤੇ ਨਹੀਂ ਤਾਂ ਕੰਮ ਹਟਣਾ ਨਹੀਂ ਤੇ ਪੰਜਾਬ ਦਾ ਕਦੇ ਲਈ ਖਰਚਾ ਕਰਾਈ ਜਾਂਦੇ ਉਹ ਜਿਹੇ ਪੁੱਠੇ ਸਿੱਦੇ ਕੰਮ ਦੌਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ ਵੈਸੇ ਤਾਂ ਹਰਜੋਤ ਬੈਂਚ ਨੇ ਵੀ ਖੋਲੀ ਆ ਕਿ 300 ਟੀਚਰ ਪ੍ਰਮੋਟ ਕੀਤਾ ਉਹਨਾਂ ਚੋਂ ਇੰਗਲਿਸ਼ ਜੇ ਪ੍ਰਮੋਟ ਕਰਦੇ ਇੰਗਲਿਸ਼ ਪੜਾਈ ਕਦੇ ਨਹੀਂ ਉਹਨਾਂ ਨੇ ਉਹਦਾ ਰੌਲਾ ਅੱਡ ਪੈਂਦਾ ਫਿਰਦਾ ਤੇ ਹੁਣ ਹੈਲਥ ਦੀ ਖੋਲਤੀ ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਤੇ ਭਾਈ ਉਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ ਉਥੋਂ ਇਲਾਜ ਹੋ ਜਾਂਦਾ ਨਾਲੇ ਕੰਮ ਠੀਕ ਹੋ ਜਾਂਦਾ ਨਾਲੇ ਅਸੀਂ ਵੀ ਕਹਿੰਦੇ ਕਿ ਵਾਕੇ ਇਲਾਜ ਵਧੀਆ ਹੋ ਗਿਆ ਇਸ ਲਈ ਮੈਂ ਇਕ ਤਾਂ ਮੈਂ ਬਾਰ ਬਾਰ ਕਹਿੰਦਾ ਇਟਸ ਨਾਟ ਅ ਮੈਟਰ ਆਫ ਜੋਕ ਇਟ ਇਜ਼ ਅ ਮੈਟਰ ਆਫ ਕੰਸਰਨ ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ ਮਗਰ ਐਟ ਦ ਸੇਮ ਟਾਈਮ ਕਿ ਇਹ ਜੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ ਮੈਂ ਉਹਦੀ ਜ਼ਰੂਰ ਉਹ ਉਹਨੂੰ ਕੰਡੈਮ ਕਰਦਾ ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਪੋਲੋ ਚ ਕਿਸੇ ਨੂੰ ਨੇੜੇ ਲੱਗਣਦੇ ਰੇ ਵੈਸੇ ਮੈਂ ਫੋਟੋ ਦੇ ਦੂੰਗਾ ਉਹ ਵੀ ਆਉਂਗਾ ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊ ਕੱਲ ਵੀ ਜਦੋਂ ਜਹਾਜ਼ ਚ ਵਾਪਸ ਗਏ ਆ ਸੁਣ ਲਓ ਮੇਰੀ ਗੱਲ ਇਹਨਾਂ ਨਾਲ 8 10ਕ ਬੰਦੇ ਸੀ ਉਹਨਾਂ ਦਸਾਂ ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ ਇੱਕ ਇਹਨਾਂ ਦਾ ਬੇਟੀ ਸਨ ਇੱਕ ਬਲਕਾਰ ਸੋਸੀ ਸਤਨਾਮ ਸੋਸੀ ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ ਮੇਰੀ ਖਬਰ ਕੱਚੀ ਨਹੀਂ ਕਿਉਂਕਿ ਮੈਂ ਕੰਸਰਨਡ ਆ ਔਰ ਵਿਰੋਧੀ ਧਿਰ ਚ ਆ ਮੇਰਾ ਕੰਮ ਹੈ ਧਿਆਨ ਰੱਖਣਾ ਕੰਸਰਨ ਸਰ ਬਾਗਡੋਰ ਹੋਰ ਹੱਥ ਚ ਲੱਗਦਾ ਨਹੀਂ ਕਿ ਆ ਕੀ ਦੇਣੀ ਚੀਜ਼ ਆ ਪੰਜਾਬ ਦੀ ਕਹਿੰਦੇ ਚੱਕਰ ਹੀ ਉੱਥੋਂ ਪਿਆ ਸਰ ਦਿੱਲੀ ਦੇ ਸੀਐਮ ਨਾਲ ਵੀ ਰਿਲੇਟਡ ਹੈਗਾ ਇਸ ਟੀਮ ਨੂੰ ਲੱਗਿਆ ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ ਜਾਣਾ ਚਪਾਲ ਵਾਸਤੇ ਸੀ న్యూਸ 18 ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ ਚ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ ਤੂੰ ਵੀ ਦੇ ਦੀ ਉਹ ਪਤਾ ਨਹੀਂ ਉਹਦਾ ਉਹਦੇ ਗੰਮਚੀ ਕੰਮ ਕਿੱਲੀ ਨਾਪਦੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਤਾਂ ਲੈਂਦਾ ਗੰਮਚੀ ਦੱਬੀ ਐ ਕਿੱਲੀ ਪਹਿਲਾਂ ਉਧਰ ਦੱਬਤੀ ਚਪਾਲ ਚਲੇ ਗਏ ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ ਹੋਰ ਤਾਂ ਮਸਲਾ ਕੋਈ ਨਹੀਂ ਵੱਡ ਖਬਰ ਇਹ ਹੈ ਕਿ सीएम साहब ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ ਐਕਸਾਈਜ ਉਹਦੇ ਨਹੀਂ ਡਿੱਗ ਜਾਣਾ ਰੈਵਨਿਊ ਮੇਲਾ ਦਾ ਇੱਕ ਆਹ ਹੀ ਤਾਂ ਵਧੂ ਝਟਕੇ ਨਾਲ ਗਮ ਚ ਫਿਰ ਡਿੱਗ ਜੂ ਰਿਕਨਮ ਜਿਹੜੇ ਇਲਾਕੇ ਤੁਸੀਂ ਬੈਠੇ ਹੋ ਇੱਥੇ ਅੜਾ ਚ ਕਰੋੜਾਂ ਦਾ ਨੁਕਸਾਨ ਹੋਇਆ ਬਾਸ ਸਾਹਿਬ ਨੇ ਕਿਹਾ ਕਿ ਮੈਂ ਬੱਕਰੀ ਕੁੱਕੜੀ ਸਾਰਿਆਂ ਦਾ ਮੁਆਵਜ਼ਾ ਦਾਂਗਾ ਇਸ ਇਲਾਕੇ ਚ ਕਿਸੇ ਨੂੰ ਕੀ ਪਟਿਆਲੇ ਚ ਪੰਜਾਬ ਚ ਕਿਸੇ ਨੂੰ ਨਹੀਂ ਮਿਲਿਆ ਕਿੱਧਰ ਲਿਖਿਆ ਭਰਾਵਾ ਉਹ ਤਾਂ ਬਹੁਤ ਕੁਝ ਕਹਿੰਦਾ ਬੱਕਰੀ ਕੁੱਕੜੀ ਦਾ ਮੁਆਵਜ਼ਾ ਉਦੋਂ ਦਿੰਦਾ ਜਦੋਂ ਖਾਦੀ ਪੀਤੀ ਚ ਬੋਲਦਾ ਜੋ ਤੂੰ ਨੂੰ ਆ ਜਾਂਦੀ ਹੈ ਹੋਸ਼ ਫਿਰ ਨਾ ਉਹਨੂੰ ਚੇਤੇ ਆਉਂਦੀ ਹੈ ਬੱਕਰੀ ਨਾ ਆਉਂਦੀ ਹੈ ਕੂਕੜੀ ਨਾ ਹੁੰਦਾ ਕਿਸਾਨ ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ ਪਟਿਆਲੇ ਦਾ ਸਾਥੂ ਜੀ ਇਹ ਚ ਮੈਂ ਇਹ ਇਹ ਬੜਾ ਦੇਖੋ ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮ.ਐਲ.ਏ. ਸਾਹਿਬ ਨੇ ਗੋਗੀ ਸਾਹਿਬ ਲੁਧਿਆਣੇ ਤੋਂ ਜਿਨ੍ਹਾਂ ਨੇ ਬੁੱਢਾ ਨਾਲੇ ਦਾ 32.5 ਸਾਲ ਹੋ ਗਏ ਜੀ ਨਹੀਂ ਪੱਥਰ ਰੱਖੇ ਨੂੰ ਉਹਨਾਂ ਨੇ ਆਪ ਜਾ ਕੇ ਨਹੀਂ ਪੱਥਰ ਭੰਨਣਾ ਸ਼ੁਰੂ ਕੀਤਾ ਕਟਿਆਲੇ ਦੀ ਵੀ ਉਹ ਤਸਵੀਰ ਆ ਮੈਂ ਤੁਹਾਨੂੰ ਕਹੀ ਨਹੀਂ ਪੱਥਰ ਇੱਥੇ ਭਗਵੰਤ ਸਿੰਘ ਸਾਹਿਬ ਦੇ ਦਿਖਾ ਦੂ ਜਿੱਥੇ ਇੱਕ ਦਿਵਾਨੀ ਦਾ ਕੇ ਕੰਮ ਨਹੀਂ ਹੋਇਆ ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ ਬੁਰਾ ਹਾਲ ਕੀ ਰਿਪੇਅਰ ਹੋ ਰਹੀ ਆ ਆਨਸਰ ਇਜ਼ ਨੋ ਪੰਜਾਬ ਕੋਨੇ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ ਤੁਹਾਡੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸੀਗਾ ਉਹ ਜਹਾਜ਼ ਤੇ ਜਾਂਦਾ ਹੈ ਜਾਜ ਤੇ ਆਉਂਦਾ ਔਰ ਜਾਜ ਦੀ ਦਰਬਾਰ ਤੋਂ ਰਜ ਕੇ ਕਰ ਰਿਹਾ ਜੇ ਜਹਾਜ ਕੋ ਤੇ ਉਹ ਵੀ ਦੱਸ ਦੇਣਾ ਉਹਦੀ ਫੋਟੋ ਬਖਾਵਾਂ ਕਿਹੜਾ ਜਹਾਜ਼ ਸੀ ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਇਹ ਮੁਜੀਠੇ ਸਾਹਿਬੇ ਕਿ ਦਿੱਲੀ ਦੇ ਵਿੱਚ ਹੁਣ ਸੀਐਮ ਚੇਂਜ ਕੀਤਾ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਨੈਤਿਕਤਾ ਹੁੰਦੀ ਹੈ ਵੀਰ ਬਾਦਲ ਅਸਤੀਫਾ ਦੇ ਕੇ ਸੀਰੇ ਕਾਲ ਤੱਕ ਸਾਹਮਣੇ ਨਹੀਂ ਹੋਏ ਪਰ ਕੇਜਰੀਵਾਲ ਨੇ ਅਸਤੀਫਾ ਦਿੱਤਾ ਔਰ ਫੈਮਿਲੀ ਨੂੰ ਅੱਗੇ ਨਾ ਰੱਖ ਕੇ ਕਿਸੇ ਹੋਰ ਨੂੰ ਸੀਐਮ ਬਣਾਇਆ ਔਰ ਅੱਜ ਅਸ਼ਵੀ ਕਲੇਰ ਹਰਾਂ ਨੇ ਇਹ ਟਵੀਟ ਵੀ ਕੀਤਾ ਸੀ ਫੇਸਬੁੱਕ ਤੇ ਵੀ ਉਹਨਾਂ ਨੇ ਪਾਇਆ ਸੀ ਕਿ ਬਦਲਾਅ ਦੀ ਹਵਾ ਕੇਵਲ ਦਿੱਲੀ ਚ ਨਹੀਂ ਹੋਈ ਇਹ ਪੰਜਾਬ ਦੇ ਵਿੱਚ ਵੀ ਆ ਰਹੀ ਹੈ ਹੌਲੀ ਹੌਲੀ ਔਰ ਹੋ ਸਕਦਾ ਹੈ ਕਿ ਇੱਥੇ ਵੀ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਹੋਵੇ ਨਹੀਂ ਇਹ ਗੱਲ ਨਾ ਜੀ ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਇਹ ਪੰਗਾ ਹੀ ਇਥੋਂ ਪਿਆ ਅਸਲ ਗੁਨੇਗਾਰੀ ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇਤਾ ਤੈਨੂੰ ਵੀ ਦੇਣਾ ਪੈਣਾ ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ 8 ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ 2 ਪੀਐਮ 'ਤੇ ਸ਼ੁਰੂ ਹੋ ਗਈ ਉਹ ਕਹਿੰਦੇ ਕਿ ਸੁਖਬੀਰ ਔਰ ਮੁੜ ਕੇ ਕੰਮ ਨਹੀਂ ਰੁਕਿਆ ਉਹ ਕਹਿੰਦੇ ਸੁਖਬੀਰ ਹਰੀਵੇਂ ਅਸਤੀਫਾ ਦੇ ਕੇ ਜਾ ਸਕਦੇ ਸੀ ਤੇ ਹਾਲੇ ਚੁਗਬੀਰ ਜੀ ਦਾ ਫਿਕਰ ਨਾ ਕਰੋ ਹਾਲੇ ਪਾਸ ਸਰਕਾਰ ਦਾ ਫਿਕਰ ਕਰੋ ਜਿਹੜਾ ਜੱਪ ਪੱਗੇ ਨੂੰ ਫੜੇ ਹੋ ਤੁਸੀਂ ਇਹ ਜਿਹੜਾ ਜਹਾਜ ਉੱਡਦਾ ਫਿਰਦਾ ਨਾ ਪ੍ਰਾਈਵੇਟ ਦਾ ਖਰਚਾ ਤੁਸੀਂ ਵੀ ਦਿਨੇ ਪੈਣ ਜੀ ਤੁਸੀਂ ਤੁਹਾਡਾ ਧਿਆਨ ਰੱਖੋ ਇਨ੍ਹਾਂ ਗੱਲਾਂ ਦਾ ਸਰ ਇੱਕ ਨਾ ਮਾਲੀ ਨੂੰ ਜਿਹੜਾ ਕਿਹਾ ਗਿਆ ਜੀ ਵੇਖੋ ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ ਕੋਈ ਐਡੀ ਸੁਰਸਰ ਰਲਦੀ ਨਹੀਂ ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ ਉਹ ਐਮਰਜੈਂਸੀ ਵਾਲੇ ਹਾਲਾਤ ਹੋਣ ਨੇ ਉਸ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀਆ ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ ਫਿਰ ਉਹਨੂੰ ਅਰੈਸਟ ਕਰਤੀ ਆ ਉਹਦੀ ਗਲਤੀ ਸਿਰਫ ਇੰਨੀ ਆ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ ਭਗਵੰਤ ਮਾਨ ਦੇ ਖਿਲਾਫ ਰੱਖਦੇ ਜਿਹੜਾ ਵੀ ਭਗਵੰਤ ਮਾਨ ਦੇ ਖਿਲਾਫ ਗੱਲ ਕਰਦਾ ਉਹਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ ਹੁਣ ਮੈਂ ਜੇ ਆਪ ਦਾ ਕਨਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ ਤੇ ਮੇਰੇ ਤੇ ਵੀ ਕਾਰਵਾਈ ਹੋ ਸਕਦੀ ਮਗਰ ਅਸੀਂ ਠੀਠਾਂ ਠੀਠਾਂ ਚੋਂ ਆ ਸਾਨੂੰ ਨਹੀਂ ਕੋਈ ਫਰਕ ਮੈਂ ਜੋ ਗੱਲ ਕਹਿ ਰਿਹਾ ਸਹੀ ਕਹਿ ਰਿਹਾ ਔਰ ਆਊਟ ਆਫ ਕਨਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕਨਸਰਨ ਰੇਜ਼ ਕੀਤੇ ਆ ਤੇ ਪੰਜਾਬ ਦਾ ਵੀ ਭਲਾ ਨਹੀਂ ਤਾਂ ਜੋ ਹਾਲਾਤ ਪੰਜਾਬ ਤੇ ਪੜੇ ਅੱਜ ਦੇਖੋ ਅੱਜ ਕੀ ਖਬਰ ਲੱਗੀ ਹੈ ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ ਉਹਦੇ 'ਚ ਇਟਸ ਨਾਟ ਅ ਜੋਕ ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ ਜਦੋਂ ਦਾ ਰੌਲੈਂਸ ਬਿਸ਼ਨੋਈ ਦਾ ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ ਉਹਦਾ ਮਰਡਰ ਹੋਇਆ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਰੋਤੀਆਂ ਦੇ ਕੇਸ ਵੀ ਵਧੇ एक्सटॉर्शन टारगेट किलिंग बढ़िया ने इज दिस अ जोक कि बंदा थोड़ी जेल च होवे ते थोड़ी पुलिस जाके ऑनरेबल हाई कोर्ट च कह रही है कि हां ਸਾਡੀ ਜੇਲਾ ਚ ਆਉਣ ਕਰਕੇ ਕੰਮ ਵੱਧ ਗਿਆ ਸਾਡੀ ਜੇਲਾ ਚ ਕੀ ਇਹ ਫੇਲਿਅਰ ਨਹੀਂ ਲਾਅ ਐਂਡ ਆਰਡਰ ਕੀਦਾ ਸਬਜੈਕਟ ਆ ਭਗਵੰਤ ਮਾਨ ਦਾ ਜੇਲ ਮਨਿਸਟਰ ਕੌਣ ਹੈ ਭਗਵੰਤ ਮਾਨ 43000 ਕੋਲਾਂ ਦੀ ਡਿਟੇਲ ਹਾਈ ਕੋਰਟ ਚ ਸਬਮਿਟ ਹੋਈ ਹੈ ਕਿ ਜਿਹੜੀਆਂ ਗਈਆਂ ਨੇ ਕੀ ਲਾਅ ਐਂਡ ਆਰਡਰ ਦੇ ਜੋ ਧਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ ਸੋ ਇਟ ਇਜ਼ ਅ ਮੈਟਰ ਆਫ ਸੀਰੀਅਸ ਕਨਸਰਨ ਜੋ ਕੁਝ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀ ਦਿੱਲੀ ਸ਼ਰਾਬ ਘਟਾਲਾ ਪਾਲਿਸੀ ਆ ਉਹੀ ਪਾਲਿਸੀ ਪੰਜਾਬ ਦੀ ਆ ਤੇ ਤੂੰ ਵੀ ਲੰਬੇ ਹੋ ਜਾ ਕਿ ਮੇਲਾ ਦਾ ਪਾਲਿਸੀ ਦਾ ਅਸਲੀ ਸ਼ਰਾਬ ਇੱਥੇ ਹੋ ਗਿਆ ਕਿ ਗੱਲ ਰੌਲਾ ਤਾਂ ਸੀ ਸ਼ਰਾਬ ਘਟਾਲੇ ਦਾ ਇਹ ਕੋ ਆਪ ਹੀ ਛੇ ਬਣਤੇ ਹੋ ਗਿਆ ਚਲੋ ਰੱਬ ਸਤਿਵੰਤ ਬਖਸ਼ੀ ਔਰ ਮੇਰੇ ਨਾਲ ਕਰਦਾ ਗੱਲ ਕਿਹਦੇ ਨਾਲ ਭਗਵੰਤ ਨਾ ਨਹੀਂ ਉਹਦੇ ਨਾਲ ਸ਼ਾਮ ਸ਼ਾਮ ਜੇ ਇਹਨੂੰ ਗੱਲ ਹੋਣੀ ਹਾਲੇ ਤਾਂ ਲੱਥਣ ਢੀ ਆ ਹਾਂ ਹਾਲੇ ਕਿਤੋਂ ਗੱਲ ਹੋ ਜਾਣੀ ਨਹੀਂ ਸੁੱਤਰ ਤੁਹਾਡੇ ਕਾਫੀ ਸ਼ਾਕ ਬਨੇ ਸੁੱਤਰਾਂ ਨੂੰ ਕੋਈ ਖਬਰ ਨਹੀਂ ਉੱਥੇ ਜੀ ਪੂਰਾ ਬਾਡੀ ਸਕੈਨ ਚੱਲ ਰਿਹਾ ਅੱਛਾ ਜੀ ਤੁਹਾਨੂੰ ਲੰਮੀ ਸਾਰੀ ਬੁਲੇਟਿਨ ਪੇਸ਼ ਕੀਤੀ ਜਾਊਗੀ ਸ਼ਾਮ ਨੂੰ ਕਿ ਜੀ ਇਹਨੂੰ ਐ ਨੁਕਸ ਪਿਆ ਇਹਦੇ ਐ ਪਿਆ ਬਾਡੀ ਸਕੈਨ ਕਰਾਉਣਾ ਪਿਆ ਕਿ ਕੀ ਚੱਕਰ ਚੱਲਿਆ ਮਗਰ ਐਡੀ ਸੀਕਰੇਸੀ ਦੀ ਲੋੜ ਨਹੀਂ ਸੀ ਤੁਹਾਨੂੰ ਕਹਿੰਦੇ ਇਲਾਜ ਇੱਥੋਂ ਕਰਾਓ ਆਮ ਆਦਮੀ ਕਲੀਨਿਕ ਤੋਂ ਕਰਾਓ ਤੇ ਇਹਦਾ ਪੋਲੋ ਤੋਂ ਕਿਉਂ ਕਰਾਓ ਪ੍ਰਾਈਵੇਟ ਹਸਪੀਟਲ 'ਚ ਕਿਉਂ ਲਿਜਾਓ ਮਤਲਬ ਆਪ ਹੀ ਪੋਲ ਖੋਲ ਰੇ ਕਾਰਨ ਬੜਾ ਸਿੰਪਲ ਸੀ ਇੱਥੇ ਕਹੇ ਨਾ ਕਹੇ ਡਾਕਟਰ ਨੇ ਤੁਹਾਡੇ ਵਰਗੇ ਪੱਤਰਕਾਰ ਵੀਰ ਨੂੰ ਕਹਾਣੀ ਦੱਸ ਦੇਣੀ ਸੀ ਕਿ ਰੌਲਾ ਕੋਈ ਨਹੀਂ ਵੱਧ ਖਾਦੀ ਪੀਤੀ ਗਈ ਇਹ ਗੱਲ ਲੁਕੋਣ ਲਈ ਉੱਥੇ ਲੈ ਕੇ ਗਏ ਸਰ ਸੀਐਮ ਸਾਹਿਬ ਦੇ ਵੱਲੋਂ ਨਾ 26 ਜੀਰੀ ਲਵਾ ਦਿੱਤੀ ਗਈ ਸੀ ਕਿਸਾਨਾਂ ਨੂੰ ਕਹਿ ਕੇ 26 ਜੀਰੀ ਹਾਂਜੀ ਹਾਂਜੀ ਜਿਹੜੇ ਸੈਲਰ ਮਾਲਕ ਨੇ ਜੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 100 26 ਜੀਰੀ ਲੈਣੀ ਜੇਗੀ ਤੇ ਕਿਸਾਨਾਂ ਦੀ ਫਸਲ ਸਿਰ ਤੇ ਹੈਗੀ ਕਿ ਮੈਂ ਦੇਖਦੇ ਹਾਂਗੇ ਕਿੰਨਾ ਕਿਉਂਕਿ ਕਿਸਾਨਾਂ ਨੂੰ ਅੱਗੇ ਕਾਫੀ ਪ੍ਰੋਬਲਮ ਆਉਣੀ ਹੈ ਤੇ ਸੈਲਰ ਮਾਲਕ ਮੰਨਣ ਨੂੰ ਤਿਆਰ ਨਹੀਂ ਹੈ ਕਿ ਕੋਈ ਥਰਡ ਪਾਰਟੀ ਦੇ ਵੱਲੋਂ ਇਸ ਬਾਰੇ ਨਹੀਂ ਦੇਖੋ ਗੰਮਣ ਦਾ ਬੜਾ ਵੱਡਾ ਫੇਲੀਅਰ ਹੈ ਜੀ ਦੇਖੋ ਜਿਹੜੀ ਚੀਜ਼ ਜਿਹੜੀ ਫਸਲ ਜਾਂ ਜਿਹੜੀ ਵੈਰਾਈਟੀ ਅ ਸੈਲਰ ਮਾਲਕ ਲੈਣ ਤੋਂ ਇਨਕਾਰ ਕਰ ਰਹੇ ਹੋ ਕੋਈ ਅੱਜ ਰਾਤੋਂ ਰਾਤ ਇਨਕਾਰ ਕਰ ਨਹੀਂ ਰਹੇ ਤਾਂ ਪਹਿਲਾਂ ਹੀ ਪਬਲਿਕ ਡੋਮੇਨ 'ਚ ਇਹ ਗੰਮਣ ਦਾ ਬੜਾ ਵੱਡਾ ਫੇਲੀਅਰ ਹੈ ਲੈਪਸ ਹੈ ਔਰ ਮੈਂ बार-बार ਕਹਿ ਰਿਹਾ ਕਿ ਸਾਰੀ ਐਗਰੀਕਲਚਰ ਪ੍ਰਣਾਲੀ ਨੂੰ ਲੈ ਕੇ ਬੜਾ ਵੱਡਾ ਲੈਪਸ اور ਫੇਲੀਅਰ ਚੱਲ ਰਿਹਾ ਹੈ ਨਾ ਤਾਂ ਕਿਸਾਨ ਖੁਦਕੁਸ਼ੀ ਰੋਕ ਰਹੀ ਆ ਨਾ ਕਿਸਾਨ ਕਰਜ਼ਾਈ ਹੁਣ ਤੋਂ ਖੇਤ ਮਜ਼ਦੂਰ ਜਾਂ ਕਿਸਾਨ ਦੀ ਘਟौती ਹੋ ਰਹੀ ਔਰ ਇਹ ਸਾਰੀ ਚੀਜ਼ਾਂ ਵਿਲ ਓਨਲੀ ਹੈਡ ਟੂ ਇਟ ਜਦੋਂ ਉਹਨੂੰ ਐਮਐਸਪੀ ਨਹੀਂ ਮਿਲਨੀ ਜਦ ਉਹਦੀ ਫਸਲ ਨਹੀਂ ਚੱਕੀ ਜਾਣੀ ਤੇ ਫਿਰ ਕੀ ਰਸਤਾ ਆਲਟਰਨੇਟਿਵ ਕਿਸਾਨ ਨੂੰ ਕੀ ਰੂਟ ਦਿਸਦਾ ਜਦੋਂ ਵੱਧ ਕਰਜ਼ਾਈ ਹੁੰਦਾ ਜਾ ਰਹੇ ਉਹ ਤੇ ਦਿਨ ਉਹਨਾਂ ਨੇ ਕਿਹਾ ਸੀਗਾ ਕਿ ਸੰਤ ਜੋ ਨਿਹਾਲ ਸਿੰਘ ਪਿੰਡ ਰਮਾਲੇ ਜਿਹੜੇ ਨੇ ਉਹ ਅੱਤਵਾਦੀ ਸੀਗੇ ਜੇ ਸੰਤ ਖੁੰਦੇ ਤਾਂ ਮੰਦਿਰ ਤੇ ਵਿੱਚ 147 ਨਹੀਂ ਲੱਭ ਜਾਂਦੇ ਸੀ ਤੁਹਾਨੂੰ ਕੀ ਲੱਗਦਾ ਹੈ ਬਿਆਨ ਜਿਹੜੇ ਨੇ ਲੱਗਾ ਉਹ ਕੋਈ ਸਿਆਸੀ ਆਣੀ ਬੀਬੀ ਦਾ ਸਵਾਲ ਪੁੱਛੀ ਤਾਂ ਕਵਲੀਆਂ ਦਾ ਮੈਂ ਜਵਾਬ ਦੇਣ ਸਭ ਨੂੰ ਮੇਰੀ ਮੇਰੀ ਇੱਕ ਰਿਕਵੈਸਟ ਹੈ ਦੇਖੋ ਐਮਪੀ ਬਣ ਜਾਣਾ ਚਲੋ ਉੱਥੋਂ ਦੇ ਲੋਕਾਂ ਦਾ ਫੈਸਲਾ ਮਗਰ ਉਹਨਾਂ ਦੀ ਇੰਟੈਲੈਕਟ ਲੈਵਲ ਉਹਨਾਂ ਦੀ ਜੋ ਗੱਲਾਂ ਦੀ ਸੋਚਣ ਸ਼ਕਤੀ ਆ ਸਮਝ ਆ ਉਹ ਤਾਂ ਨਹੀਂ ਨਾ ਬਦਲ ਸਕਦੀ ਔਰ ਮੈਂ ਸਮਝਦਾ ਹਾਂ ਐਮਰਜੈਂਸੀ ਚ ਜੋ ਕੋਛੋ ਗਲਤ ਤਰੀਕੇ ਨਾਲ ਪੰਜਾਬ ਦੀ ਇਸ ਪਵਿੱਤਰ ਧਰਤੀ ਨੂੰ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਜੇ ਇਸ ਗਲਤ ਤਰੀਕੇ ਨਾਲ ਸਿੱਖਾਂ ਨੂੰ ਪੁਟਰੇ ਕੀਤਾ ਜਾ ਰਿਹਾ ਉਹ ਬਿਲਕੁਲ ਗਲਤ ਹੈ ਔਰ ਇਹਦੇ ਨਾਲ ਪੰਜਾਬ ਨੂੰ ਔਰ ਪੰਜਾਬੀਆਂ ਦੇ ਮਨ ਨੂੰ ਵੱਡੀ ਥੇਸ ਪਹੁੰਚਣੀ ਆ ਔਰ ਸੀਰੀਅਸ ਸੀਰੀਅਸ ਏਲੀਨೇಷਨ ਦਾ ਇਹਦੇ ਚ ਫਿਕਰ ਪੈ ਸਕਦਾ ਔਰ ਭਾਰਤੀ ਜਨਤਾ ਪਾਰਟੀ ਨੂੰ ਭਾਈਚਾਰਕ ਸਾਂਝ ਬਾਰਡਰ ਸਿਕਿਉਰਿਟੀ ਨੂੰ ਜੇ ਕਾਇਮ ਰੱਖਣਾ ਹੈ ਤੇ ਕੰਗਨਾ ਰਣੌਤ ਵਰਗੇ ਲੀਡਰਾਂ ਨੂੰ ਸੈਂਸਰ ਕਰਨਾ ਪੈਣਾ ਉਹਨਾਂ ਨੇ ਪਹਿਲਾਂ ਕਿਸਾਨ ਭਰਾਵਾਂ ਦੇ ਉਲਟ ਬਹੁਤ ਟਿੱਪਣੀ ਕੀਤੀ ਉਹਦਾ ਰਿਜ਼ਲਟ ਖਾਮਿਆਜਾ ਨਿਕਲਿਆ ਸਾਡੀ ਸਤਕਾਰਯੋਗ ਬਜ਼ੁਰਗ ਮਾਤਾ ਜੀ ਬਾਰੇ ਕਹਿ ਕੇ ਕਿ ਇਹ ਦਿਹਾੜੀ 'ਚ ਆਉਂਦੇ ਆ ਉਹਦਾ ਬਹੁਤ ਵੱਡਾ ਰੋਸ ਹੋਇਆ ਫਿਰ 에ਅਰਪੋਰਟ ਦਾ ਇਨਸੀਡੈਂਟ ਹੋਇਆ ਹੁਣ ਐਮਰਜੈਂਸੀ ਥੋੜੇ ਲਈ ਪੈਸੇ ਕਮਾਉਣ ਦਾ ਜ਼ਰੀਆ ਹੋਣਾ ਮਗਰ ਤੁਸੀਂ ਆਪ ਦੇ ਪੈਸੇ ਕਮਾਉਣ ਦੇ ਜ਼ਰੀਏ 'ਚ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ ਮੌਲ ਨਾ ਖਰਾਬ ਕਰੋ ਰਵਨੀਤ ਬਿੱਟੂ ਦੇ ਬਾਰੇ ਜੀ ਸਾਹਿਬ ਗੰਭੀਰਤਾ ਜਾ ਰਹੇ ਦੇਖੋ ਤੁਸੀਂ ਇੰਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲਏ ਪਤਾ ਨਹੀਂ ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਆ ਆਜ ਤਾਂ ਇਹਨਾਂ ਦੀ ਬਰਾਬਰ ਦੀ ਹੈ ਇਹਨਾਂ ਦੀ ਸਭ ਤੋਂ ਗੂੜੀ ਦੋਸਤੀ ਹੈ ਇਹਨਾਂ ਦੀ ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟ ਰੇਜਸ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਗਾਉਂਦੇ ਰਹੇ ਆ ਜੇਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ 1 ਨੰਬਰ 1 ਟੈਰਰਿਸਟ ਹੈ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀ ਟਿਕਟਾਂ ਕਦੇ ਲੁਧਿਆਣੇ ਤੋਂ ਕਦੇ ਅਨੰਦਪੁਰ ਸਾਹਿਬ ਤੋਂ ਕਦੋਂ ਕਿੱਥੋਂ ਪੜਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ-ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਦਾ ਰਾਹੁਲ ਗਾਂਧੀ ਦੇ ਬਿਕਰ ਪਿੱਛੇ ਉਹ ਕੋਈ ਭੁੱਲਿਆ ਦੂਜੀ ਗੱਲ ਜੇ ਉਹ ਹੈ ਟਰਨਿਸਟ ਨੰਬਰ 1 ਮੈਂ ਇਹਦੀ ਗਲਤੀ ਆਉਣਾ ਤੇ ਉਹਨੂੰ ਲੀਡਰ ਆ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਆ ਜੇ ਸਰਕਾਰ ਚ ਭਾਈ ਤੂੰ ਵਜ਼ੀਰ ਆ ਔਰ ਜੇ ਇਸ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦਾ ਸਪੀਕਰ ਆ ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਨਾਰ ਰਣੋਤ ਦਾ ਦੂਜਾ ਹੀ ਰੂਪ ਦੇਖੋ ਸਮਝੋ ਇਹ ਭਰਾ ਪੈਣ ਨੇ ਇਹਨਾਂ ਦੀ ਗੱਲ ਦਾ ਬਾਲਾ ਫਿਕਰ ਨਹੀਂ ਕਰੀਦਾ ਹੁੰਦਾ ਇਹ ਜਿੰਨਾ ਚੋਪ ਰਹੇ ਨੇ ਉਹਨਾਂ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ ਥੈਂਕ ਯੂ ਮਾਈਕ ਤੇ